ਹੈਲੋ, ਹਾਂ, ਕਿੱਥੇ ਪਹੁੰਚ ਗਏ ਭੈਣ? ਤੈਨੂੰ ਕੀ ਦੱਸੀਏ, ਇੱਕ ਚੌਂਕ ਤੇ ਦੂਜੇ ਚੌਂਕ ਤੇ ਦੂਜੇ ਚੌਂਕ ਤੇ ਤੀਜੇ ਚੌਂਕ ਤੇ, ਤੇ ਸਾਰੇ ਚੌਂਕ ਇੱਕੋ ਜਿਹੇ। ਹਾਂ ਤੇ ਤੁਹਾਡਾ ਚੰਡੀਗੜ੍ਹ ਆ, ਕਮਲਾ ਕੀਤਾ ਪਿਆ ਵਾ ਮੈਨੂੰ। ਆਹੋ, ਨਹੀਂ ਨਹੀਂ, ਮੈਂ ਤਾਂ ਕੀ ਦੱਸਾਂ ਤੈਨੂੰ ਮੈਂ, ਤਿੰਨ ਤੇ ਸਾਡੇ ਚਲਾਨ ਕੱਟੇ ਗਏ ਆ ਨਜਾਇਜ਼ ਦੇ। ਕੀ ਲਾਈਟਾਂ ਟਾਪਾਂ ਇਹ ਤਾਂ ਕੱਟੇ ਗਏ, ਪਰ ਉਹਦੇ ਇੱਥੇ ਲਾਈਟਾਂ ਦਾ ਕੁਛ ਲੱਗਦਾ ਨਹੀਂਗਾ। ਥਾਂ ਥਾਂ ਤੇ ਤੇ ਲਾਈਟਾਂ ਠੋਕੀਆਂ, ਪਤਾ ਨਹੀਂ ਏਡੀਆਂ ਇਹਨਾਂ ਨੂੰ ਫ੍ਰੀ ਦੀਆਂ ਆਈਆਂ ਸੀਗੀਆਂ। ਆਹੋ, ਅੱਛਾ ਅੱਛਾ, ਤੁਹਾਡੇ ਤਾਂ ਧਿਆਨ ਲਾਈਟਾਂ 'ਚ ਹੋਵੇ ਤੇ ਫੇਰ ਆ ਨਾ, ਸਾਰਾ ਧਿਆਨ ਤੇ ਤਾਂ ਠੇਕਿਆਂ 'ਚ ਆ। ਅਸੀਂ ਚੰਡੀਗੜ੍ਹ ਸ਼ਰਾਬ ਸਸਤੀ ਮਿਲਦੀ, ਮੈਂ ਤਾਂ ਪਹਿਲੇ ਸ਼ਰਾਬ ਲੈਣਾ, ਜਿਹੜਾ ਕੰਮ ਕਰਨਾ ਹੈ ਉਹ ਰਹਿਣ ਦਿੰਦੇ ਆ। ਜਾਨ ਖਾਦੀ ਬੈਲਟ ਮੀਡੀਆ ਕੱਸ ਕੇ ਸੰਗੇ ਨੂੰ ਲਾਈ, ਉਹ ਪੁਲਿਸ ਵਾਲਿਆਂ ਤੋਂ ਡਰਦੀ ਨਹੀਂ, ਗਲਾ ਭਾਵੇਂ ਮੇਰਾ ਇੱਥੇ ਘੁੱਟਿਆ ਜਾਵੇ। ਆਹ ਲੈ ਤੇ ਡਰ ਆਉਣਾ ਨਹੀਂਗਾ, ਵੇਂਦੇ ਪਤਾ ਕਿੱਦਾਂ ਵਾ ਥਾਂ ਤੇ ਭੈਣਾ ਪੁਲਿਸ ਵਾਲੇ ਖਲੋਤੇ ਆ, ਮਿਸਟਰ ਇੰਡੀਆ ਬਣ ਕੇ ਖਲੋਤੇ ਹੁੰਦੇ, ਇੱਕਦਮ ਹੀ ਪ੍ਰਗਟ ਹੁੰਦੇ ਹੀ ਪਤਾ ਨਹੀਂ ਕਿਹੜੇ ਪਾਸਿਓਂ ਆ ਕੇ ਚਲਾਨ ਕੱਟ ਦਿੰਦੇ ਆ। ਇੱਕ ਅੱਧੀ ਵਾਲੇ ਨਾਲ ਹੋਰ ਚਲਾਨ ਕੱਟਿਆ ਨਾ ਸਾਡਾ, ਸਾਨੂੰ ਗੱਡੀ ਦੇ ਕੇ ਆਉਣੀ ਪੈਣੀ ਆ ਉਹਨਾਂ ਨੂੰ, ਮੈਂ ਤੈਨੂੰ ਦੱਸਾਂ। ਨੀ ਭੈਣਾ ਨਾ ਪੁੱਛ ਨਾ ਪੁੱਛ, ਬਹੁਤ ਕਮਲਿਆ ਕੀਤਾ ਤੁਹਾਡੇ ਚੰਡੀਗੜ੍ਹ ਨੇ। ਨੀ ਰੁਕ ਜਾ ਰੁਕ ਜਾ, ਅੱਗੇ ਪੁਲਿਸ ਵਾਲੇ, ਬਾਅਦ ਚ ਗੱਲ ਕਰਦੀ ਆ ਮੈਂ ਤੇਰੇ ਨਾਲ।